BJP ਦੇ ਸੀਨੀਅਰ ਨੇਤਾ Laxmi Kanta Chawla ਨੇ Narendra Modi ਨੂੰ ਚਿੱਠੀ ਲਿਖੀ ਹੈ ਤੇ ਕਿਹਾ ਹੈ ਕਿ ਜਿਨ੍ਹਾਂ ਵੀ ਸਾਂਸਦਾਂ ਨੂੰ ਹਰ ਸਾਲ ਫ੍ਰੀ ਮੁਫਤ ਯੂਨਿਟ ਦਿੱਤੇ ਜਾਂਦੇ ਨੇ ਬਿਜਲੀ ਦੇ, ਉਹ ਬੰਦ ਕੀਤੇ ਜਾਣ ਤਾਂ ਜੋ ਜਿਨ੍ਹਾਂ ਲੋਕਾਂ ਨੂੰ ਇਸ ਦੀ ਜ਼ਰੂਰਤ ਹੈ ਉਸ ਵਿੱਚ ਯੋਗਦਾਨ ਪਾਇਆ ਜਾ ਸਕੇ। Laxmi Kanta Chawla ਨੇ ਸਾਫ਼ ਤੌਰ ਤੇ ਕਿਹਾ ਹੈ Narendra Modi ਨੂੰ ਚਿੱਠੀ ਦੇ ਵਿੱਚ ਕਿ ਜਿੰਨੇ ਵੀ ਬਿਜਲੀ ਦੇ ਫ੍ਰੀ ਯੂਨਿਟ ਸਾਂਸਦਾਂ ਨੂੰ ਦਿੱਤੇ ਜਾਂਦੇ ਨੇ ਜਾਂ ਫਿਰ ਹੋਰ ਮੰਤਰੀਆਂ ਜਾਂ ਰਾਸ਼ਟਰਪਤੀ ਨੂੰ ਆਰਥਿਕ ਪੱਖੋਂ ਜੋ ਕਿ ਮਜ਼ਬੂਤ ਨੇ ਉਹਨਾਂ ਨੂੰ ਦਿੱਤੇ ਜਾਂਦੇ ਨੇ, ਉਹਨਾਂ ਨੂੰ ਇਹ ਯੂਨਿਟ ਦੇਣੇ ਬੰਦ ਕੀਤੇ ਜਾਣੇ ਚਾਹੀਦੇ ਨੇ। ਇਹ ਸੁਝਾਅ ਬੀਜੇਪੀ ਦੀ ਸੀਨੀਅਰ ਨੇਤਾ Laxmi Kanta Chawla ਨੇ Narendra Modi ਨੂੰ ਚਿੱਠੀ ਲਿਖ ਕੇ ਦਿੱਤਾ ਹੈ ਅਤੇ ਕਿਹਾ ਹੈ ਕਿ ਹਰ ਸਾਲ ਸਾਂਸਦਾਂ ਨੂੰ ਮੁਫਤ ਵਿੱਚ ਮਿਲਣ ਵਾਲੇ ਪੰਜਾਹ ਹਜ਼ਾਰ ਯੂਨਿਟ ਬੰਦ ਕੀਤੇ ਜਾਣ। ਸੋ Narendra Modi ਨੂੰ ਇਹ ਚਿੱਠੀ ਲਿਖੀ ਗਈ ਹੈ। ਜਿਸ ਤੇਜ਼ੀ ਦੇ ਨਾਲ ਤੁਹਾਡੀ ਸਰਕਾਰ ਚੱਲ ਰਹੀ ਹੈ ਉਸ ਤੋਂ ਮੇਰੇ ਸਮੇਤ ਸਾਰੇ ਦੇਸ਼ ਵਾਸੀਆਂ ਦਾ ਇਹ ਵਿਸ਼ਵਾਸ ਬਣ ਰਿਹਾ ਹੈ ਕਿ ਆਮ ਆਦਮੀ ਦੇ ਅੱਛੇ ਦਿਨ ਆਉਣ ਵਾਲੇ ਹਨ, ਸਾਰਿਆਂ ਨੂੰ ਇੱਜ਼ਤ ਦੀ ਰੋਟੀ ਮਿਲੇਗੀ। ਬਹੁਤ ਬਹੁਤ ਵਧਾਈ। ਤੁਹਾਡੇ ਅੱਗੇ ਇੱਕ ਬੇਨਤੀ ਹੈ, ਮੇਰੀ ਜਾਣਕਾਰੀ ਮੁਤਾਬਕ ਹਰ ਸਾਂਸਦ ਨੂੰ ਹਰ ਸਾਲ ਮੁਫਤ ਪੰਜਾਹ ਹਜ਼ਾਰ ਯੂਨਿਟ ਬਿਜਲੀ ਮਿਲਦੀ ਹੈ। ਮੈਂ ਨਹੀਂ ਸਮਝਦੀ ਕਿ ਇਹ ਕਿਸੇ ਤਰ੍ਹਾਂ ਸਹੀ ਹੈ। ਬਹੁਤ ਚੰਗਾ ਹੋਵੇ ਤੁਸੀਂ ਇਸ ਨਿਯਮ ਨੂੰ ਬਦਲੋ ਅਤੇ ਇਹੀ ਆਦੇਸ਼ ਦੇਵੋ ਕਿ ਜੋ ਜਿੰਨੀ ਬਿਜਲੀ ਦੀ ਵਰਤੋਂ ਕਰਦਾ ਹੈ ਉਸ ਨੂੰ ਓਨਾ ਹੀ ਕਿਰਾਇਆ ਦੇਣਾ ਪਵੇ। ਕਿਸੇ ਗਰੀਬ ਨੂੰ ਕੋਈ ਰਾਹਤ ਮਿਲਦੀ ਹੈ ਤਾਂ ਸਮਝ ਆਉਂਦਾ ਹੈ, ਪਰ ਦੇਸ਼ ਦੇ ਸਾਂਸਦ, ਮੰਤਰੀ ਤੇ ਰਾਸ਼ਟਰਪਤੀ ਆਰਥਿਕ ਪੱਖੋਂ ਇੰਨੇ ਸਮਰੱਥ ਹਨ ਕਿ ਉਹ ਬਿਜਲੀ ਦਾ ਕਿਰਾਇਆ ਦੇ ਸਕਣ। ਮੈਂ ਅਜਿਹਾ ਸਮਝਦੀ ਹਾਂ ਕਿ ਇਹ ਨਿਯਮ ਬਣਾਉਣਾ ਜ਼ਰੂਰੀ ਹੈ ਜਿਸ ਦੇ ਨਾਲ ਸਾਡੇ ਸਰਕਾਰ ਦੀ ਲੋਕਪ੍ਰਿਯਤਾ ਹੋਰ ਵੀ ਵਧੇਗੀ। ਇਹ ਚਿੱਠੀ ਲਿਖੀ ਹੈ Laxmi Kanta Chawla ਨੇ Narendra Modi ਦੇਸ਼ ਦੇ ਨਵੇਂ ਪ੍ਰਧਾਨ ਮੰਤਰੀ ਨੂੰ ਅਤੇ ਸਲਾਹ ਦਿੱਤੀ ਹੈ ਕਿ ਸਾਂਸਦਾਂ ਨੂੰ ਜਿੰਨੇ ਵੀ ਯੂਨਿਟ ਮੁਫਤ ਬਿਜਲੀ ਮਿਲਦੀ ਹੈ ਉਸ ਨੂੰ ਬੰਦ ਕੀਤਾ ਜਾਵੇ ਤਾਂ ਜੋ ਜਿਨ੍ਹਾਂ ਲੋਕਾਂ ਨੂੰ ਜ਼ਰੂਰਤ ਹੈ ਉਹਨਾਂ ਨੂੰ ਮੁਫਤ ਬਿਜਲੀ ਦਿੰਦਿਆਂ ਤਾਂ ਸਮਝ ਆਉਂਦੀ ਹੈ, ਪਰ ਚੰਗੇ ਭਲੇ ਆਰਥਿਕ ਪੱਖੋਂ ਜੋ ਮਜ਼ਬੂਤ ਸਾਂਸਦ ਜਾਂ ਮੰਤਰੀ ਨੇ ਉਹਨਾਂ ਨੂੰ ਅਜਿਹਾ ਕਰਨਾ ਗਲਤ ਹੈ। ਇਸ ਲਈ ਇਸ ਨਿਯਮ ਨੂੰ ਬਦਲਿਆ ਜਾਣਾ ਚਾਹੀਦਾ ਹੈ। ਇਹ ਸੁਝਾਅ ਦਿੱਤਾ ਹੈ Laxmi Kanta Chawla ਨੇ ਦੇਸ਼ ਦੇ ਨਵੇਂ ਬਣੇ ਪ੍ਰਧਾਨ ਮੰਤਰੀ Narendra Modi ਨੂੰ ਅਤੇ ਨਾਲ ਹੀ ਕਿਹਾ ਕਿ ਜੇਕਰ ਉਹ ਅਜਿਹਾ ਕਰਦੇ ਨੇ ਤਾਂ ਸਰਕਾਰ ਦੀ ਲੋਕਪ੍ਰਿਯਤਾ ਹੋਰ ਵੀ ਵਧੇਗੀ।